ਵੀਰੇ, ਅੱਜ ਸੁਬਾਹ ਤੋਂ ਦੁਬਾਰੇ ਫੇਰ ਮੀਂਹ ਬਹੁਤ ਜ਼ੋਰ ਦੀ ਪੈ ਰਿਹਾ ਹੈਗਾ। ਤਕਰੀਬਨ 5:30 ਵੱਜ ਗਏ ਨੇਗੇ ਸੁਬਾਹ ਦੇ, ਤੇ ਤਕਰੀਬਨ ਲੱਗਦਾ ਇਹ ਆ ਵੀ ਇਹ 4 ਕੁ ਵਜੇ ਦੀ ਬਾਰਿਸ਼ ਸਟਾਰਟ ਹੋਈ ਹੋਈ ਹੈਗੀ ਬਹੁਤ ਜ਼ੋਰ ਦੀ। ਇਹ ਮੀਂਹ ਹੁਣ 3 ਦਿਨ ਲਗਭਗ ਦੱਸ ਰਹੇ ਨੇ ਬਹੁਤ ਜ਼ੋਰ ਦਾ। ਉਸ ਹਿਸਾਬ ਨਾਲ ਜਿਹੜੇ ਆਪਣੇ ਜਿੱਥੇ ਵੀ ਕੋਈ ਨੱਕੇ ਖੁੱਲ੍ਹੇ ਨੇ, ਉਹਨਾਂ ਨੂੰ ਰੋਕ ਕੇ, ਨੱਕੇ ਬੰਦ ਕਰਕੇ ਆਪੋ ਆਪਣੇ ਖੇਤਾਂ ਦਾ ਜਿਹੜਾ ਪਾਣੀ ਆ, ਉਹ ਵੀਰੇ ਜਿੱਥੇ ਕਿਤੇ ਪੁਰਾਣੇ ਖੂਹ ਨੇ, ਟੋਏ ਨੇ, ਆਪਾਂ ਉਹਨਾਂ ਦੇ ਵਿੱਚ ਸਾਰੇ ਜਾਣੇ ਜਿੱਥੇ ਜਿੱਥੇ ਕਿਤੇ ਕਿਤੇ 20 ਕਿੱਲਿਆਂ ਦਾ ਜਾਂ 50 ਕਿੱਲਿਆਂ ਦਾ ਕੋਈ ਪੁਰਾਣਾ ਟੋਆ ਜਾਂ ਖੂਹ ਹੈਗਾ ਗਾ, ਉਹ ਪਾਣੀ ਉਹ ਹਿਸਾਬ ਨਾਲ ਜਾ ਕੇ ਨੀਵੇਂ ਨੀਵੇਂ 'ਚ ਕਰਕੇ ਉਹ ਖੂਹਾਂ ਦੇ ਵਿੱਚ ਪੈਂਦਾ ਕਰ ਦਈਏ, ਅੱਗੇ ਨੂੰ ਨਾ ਜਾਣ ਦਈਏ। ਇਹ ਪਾਣੀ ਆਪਣਾ ਜਿਹੜਾ ਹੁਣ ਮੀਂਹ ਪੈ ਰਿਹਾ, ਜੇ 3 ਦਿਨ ਮੀਂਹ ਜ਼ਿਆਦਾ ਪੈ ਗਿਆ ਤਾਂ ਪਾਣੀ ਫੇਰ ਚੱਲੂਗਾ। ਇਹ ਪਾਣੀ ਆਪਣਾ ਜਾ ਕੇ ਡਾਫ ਵਾਲੀ ਜਗ੍ਹਾ ਤੇ ਨਾ ਪਹੁੰਚੇ, ਉਦੋਂ ਪਹਿਲਾਂ ਹੀ ਆਪਾਂ ਅੱਡੋ ਅੱਡ ਏਰੀਆ ਦੇ ਵਿੱਚ ਕਵਰ ਕਰਕੇ ਉਹਨੂੰ ਖੂਹਾਂ 'ਚ ਪੈਂਦਾ ਕਰ ਲਈਏ, ਕਿਉਂਕਿ ਖੂਹ ਪੁਰਾਣੇ ਵੀ ਹੈਗੇ ਨੇ, ਕੁਝ ਕੁ ਥਾਵੇਂ ਟੋਏ ਵੀ ਹੈਗੇ ਨੇ। ਇਸ ਹਿਸਾਬ ਨਾਲ ਮੰਨ ਲਓ ਵੀ ਆਪਾਂ ਜਿਹੜਾ ਪਾਣੀ ਆ, ਪਾਣੀ ਉਹ ਬਣਾ ਕੇ ਉਹਦੀ ਪਾਣੀ ਦੀ ਲਾਈਨ 'ਚ, ਪਾਣੀ ਨੇ ਚੱਲਣਾ ਹੀ ਚੱਲਣਾ ਹੈਗਾ। ਜੇ 2 ਦਿਨ ਮੀਂਹ ਲਗਾਤਾਰ ਪੈ ਗਿਆ ਤਾਂ ਪਾਣੀ ਇਹ ਚੱਲੂਗਾ ਹੀ ਚੱਲੂਗਾ। ਉਸ ਹਿਸਾਬ ਨਾਲ ਇਹ ਆਪਾਂ ਪਾਣੀ ਆਪਣੇ ਖੂਹਾਂ 'ਚ, ਟੋਇਆਂ 'ਚ ਪੈਂਦਾ ਕਰ ਲਈਏ, ਨਾ ਕਿ ਬੋਰਾਂ 'ਚ ਨਾ ਪਾਈਏ। ਤੇ ਗਾਹਾਂ ਜਾ ਕੇ ਜਿੱਥੇ ਡਾਫ ਲੱਗ ਕੇ ਨੁਕਸਾਨ ਹੋਣਾ, ਉੱਥੇ ਤੱਕ ਪਾਣੀ ਆਪਾਂ ਪਹੁੰਚਣ ਹੀ ਨਾ ਦਈਏ। ਸਾਰੇ ਵੀਰਾਂ ਨੂੰ ਇਹੀ ਅਪੀਲ ਆ, ਕਿਸਾਨ ਵੀਰਾਂ ਨੂੰ ਵੀ ਵੀਰੇ ਦੇਖ ਕੇ ਆਪਣੇ ਆਪਣੇ ਏਰੀਏ ਦੇ ਵਿੱਚ ਜਿੱਥੇ ਜਿੱਥੇ ਖੂਹ ਟੋਏ ਹੈਗੇ ਨੇ, ਪਾਣੀ ਘੁਮਾ ਕੇ ਉਹਨਾਂ ਵਿੱਚ ਲੈ ਚੱਲੀਏ ਆਪਾਂ, ਤਾਂ ਜੋ ਆਪਣਾ ਅੱਗੇ ਗਾਹਾਂ ਵਾਲੇ ਕਿਸਾਨ ਵੀਰਾਂ ਦਾ ਨੁਕਸਾਨ ਨਾ ਆਵੇ, ਕਿਉਂਕਿ ਦਰਿਆਈ ਏਰੀਏ ਤਾਂ ਬਿਲਕੁਲ ਵਿਚਾਰੇ ਖਤਮ ਹੋ ਚੁੱਕੇ ਨੇਗੇ, ਉਹ ਤਾਂ ਬਰਬਾਦ ਹੋ ਚੁੱਕੇ ਨੇ। ਹੁਣ ਆਪਾਂ ਆਪਣਾ ਜਿਹੜਾ ਮਾਲਵਾ ਹੈਗਾ, ਮਾਲਵਾ ਬੈਲਟ ਹੈਗੀ ਆਪਣੀ, ਇਹਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਮੀਂਹ 3 ਦਿਨਾਂ ਦੀ ਦੇਖੋ ਚੇਤਾਵਨੀ ਹੈਗੀ ਆ, ਪੈਂਦਾ ਕਿੰਨਾ ਨਾ ਉਹ ਉਸ ਪਰਮਾਤਮਾ ਨੂੰ ਪਤਾ ਹੈਗਾ, ਪਰ ਜ਼ਿਆਦਾ ਮੀਂਹ ਪੈਣ ਦੀ 3 ਦਿਨਾਂ ਦੀ ਚੇਤਾਵਨੀ ਹੈਗੀ ਆ। ਜੇ ਮੀਂਹ ਜ਼ਿਆਦਾ ਪੈ ਗਿਆ ਤਾਂ ਇਹ ਪਾਣੀ ਲਾਜ਼ਮੀ ਤੁਰੂਗਾ ਜਿੱਥੇ ਜਾ ਕੇ ਪਹਿਲਾਂ ਡਾਫਾਂ ਲੱਗੀਆਂ ਨੇ, ਜਿੱਥੇ ਜਾ ਕੇ ਪਹਿਲਾਂ ਕਿਸਾਨ ਵੀਰਾਂ ਨੇ ਪਾਣੀ ਘਟਾਏ ਨੇ, ਆਪਦੇ ਫਸਲਾਂ ਬਚਾਉਣ ਦੀ ਕੋਸ਼ਿਸ਼ ਕਰੀ ਹੈਗੀ, ਉੱਥੇ ਪਾਣੀ ਇਹ ਨਾ ਪਹੁੰਚੇ, ਉਹ ਦੂਰੋਂ ਹੀ ਆਪਾਂ ਕੰਟਰੋਲ ਕਰ ਲਈਏ। ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਵੀ ਵੀਰੇ ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦਾ, ਇੱਕ ਦੂਜੇ ਦੇ ਪਿੰਡ 'ਚ ਪਾਣੀ ਨਾ ਜਾਣ ਦਈਏ, ਉਦੋਂ ਹੀ ਰੋਕ ਕੇ ਇਹ ਆਪਾਂ ਖੂਹਾਂ 'ਚ ਪੈਂਦਾ ਕਰ ਦਈਏ, ਟੋਇਆਂ 'ਚ ਪੈਂਦਾ ਕਰ ਦਈਏ, ਤਾਂ ਜੋ ਇਹ ਪਾਣੀ ਆ ਜਿਹੜਾ ਗਾਹਾਂ ਜਾ ਕੇ ਮਾਰ ਨਾ ਕਰ ਸਕੇ। ਉਦੋਂ ਬਾਅਦ ਆਪਾਂ ਮੰਨੋ ਉਹ ਕਿਸਾਨਾਂ ਦੀ ਵੀ ਬਾਂਹ ਫੜੀਏ, ਜਿਹੜੇ ਕਿਸਾਨਾਂ ਦਾ ਝੋਨਾ ਪਹਿਲਾਂ ਡੁੱਬਿਆ ਪਿਆ ਹੈਗਾ, ਜਾਂ ਮੰਨ ਲਓ ਵੀ ਉਹਦੇ ਨਾਲ ਨੁਕਸਾਨਿਆ ਜਾਊਗਾ ਪਾਣੀ ਦੀ ਡਾਫ ਨਾਲ, ਉਹ ਝਾੜ ਜ਼ਰੂਰ ਘਟਾਊਗਾ। ਉਸ ਹਿਸਾਬ ਨਾਲ ਆਪਾਂ ਉਹ ਕਿਸਾਨ ਵੀਰਾਂ ਦੀ ਬਾਂਹ ਵੀ ਫੜੀਏ। ਇੰਨਾ ਕਹਿੰਦਾ ਹੋਇਆ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀਰੇ, ਪਿੰਡ ਪੱਧਰ ਤੇ ਆਪੋ ਆਪਣੇ ਏਰੀਆ ਦਾ ਪਾਣੀ ਰੋਕਣ ਦੀ ਕੋਸ਼ਿਸ਼ ਕਰ ਲਈਏ ਤੇ ਖੂਹਾਂ ਦੇ ਵਿੱਚ, ਟੋਇਆਂ ਦੇ ਵਿੱਚ ਇਹਨਾਂ ਨੂੰ ਜਿੱਥੇ ਜਿੱਥੇ ਟੋਏ ਹੈਗੇ ਆ, ਉੱਥੇ ਪੈਂਦਾ ਕਰ ਦਈਏ। ਧੰਨਵਾਦ ਜੀ।